ਪਾਟੀ ਜਿਹੜਾ ਹਮਲਾ ਹੋਇਆ ਹੈ ਕਿ ਪੂਰਬਾਤ ਇਹ 112 ਦੀ ਕੰਪਲੇਂਟ ਥਾਣਾ ਦਸੂਆ ਵਿੱਚ ਆਈ ਸੀ ਬੇ ਕੋਈ ਸੁਖਮਿੰਦਰ ਨਾਮ ਦਾ ਵਿਅਕਤੀ ਜਿਹੜਾ ਹੈ ਪਿੰਡ ਕਈਆ ਵਿੱਚ ਬੇ ਨਸ਼ਾ ਵੇਚਦਾ ਜਿਸ ਤੇ 112 ਦੀ ਕੰਪਲੇਂਟ ਦੇ ਬੇਸ ਦੇ ਉਤੇ ਡਿਊਟੀ ਅਫਸਰ ਐਸ ਐ ਸਰਵਜੀਤ ਸਿੰਘ ਅਤੇ ਐਸ ਸੀ ਸੁਖਦੇਵ ਸਿੰਘ ਵਾਸ ਸਰਕਾਰੀ ਗੱਡੀ ਗਈ ਉੱਥੇ ਗਏ ਸੀ ਤੇ ਜਦੋਂ ਉੱਥੇ ਪਹਿਲਾਂ ਗਏ ਆ ਉਹ ਸਰਪੰਚ ਸਾਹਿਬ ਇੱਕ ਫੋਨ ਕੀਤਾ ਵੇ ਪੁਛਿਆ ਕੋਈ ਸੁਖਵੰਦਰ ਨਾਮ ਦਾ ਵਿਅਕਤੀ ਉੱਥੇ ਘਰ ਗਏ ਉਹ ਬਾਹਰ ਮਲੇ ਉਹਦੇ ਤੇ ਭਵਿੰਦਰ ਸਿੰਘ ਤੇ ਉਹਦੀ ਪਤਨੀ ਸਰਪੰਚ ਆ ਤੇ ਉੱਥੇ ਉਹਨਾਂ ਕਹਿ ਵੀ ਸਾਨੂੰ ਘਰ ਦੱਸਦੇ ਉਹ ਅਸਲ ਕੋਈ ਗੱਲ ਨਹੀਂ ਜੀ ਹੈ ਉੱਥੇ ਸਰਪੰਚ ਨੇ ਸ਼ਰਾਬ ਪੀਤੀ ਹੋਈ ਸੀ ਤੇ ਉਹ ਇਹਨਾਂ ਦੇ ਕਾਫੀ ਵੀਡੀਓ ਬਣਾਉਣ ਲੱਪੇ ਵੀਡੀਓ ਬਣਾਉਂਦੇ ਉਹਨਾਂ ਨੇ ਕਾਫੀ ਤੱਕ ਕੰਮ ਕੀਤਾ ਪੁਲਿਸ ਮਾਜਮੇ ਕੀਤੀ ਤੇ ਹੋਰ ਬੰਦਿਆਂ ਨੂੰ ਸੱਦ ਕੇ ਬਹੁਤ ਜ਼ਿਆਦਾ ਹੀ ਕੁੱਟਮਾਰ ਕੀਤੀ ਤੇ ਉਹਨਾਂ ਦਾ ਜਿਹੜਾ ਪਿਸਤੌਲ ਹੈ ਜਰਾ ਤੇ ਉਹ ਉਹ ਕੋ ਲਗ ਪਏ ਤੇ ਕਾਫੀ ਕੁੱਟਮਾਰ ਕਰਦੇ ਨਾਲ ਬਾਅਦ ਵਿੱਚ ਉਹ ਜਿਹੜੀ ਹੈ ਉਹ ਜਿਹ ਪਾਇਰ ਹੋਇਆ ਤੇ ਗੋਥਮ ਗੋਤੀ ਦੇ ਵਿੱਚ ਤੇ ਉਹ ਛਰੇ ਜਿਹੜੇ ਹੈ ਇਹਨਾਂ ਲੋਕਾਂ ਦੇ ਵੀ ਲੱਗੇ ਕਿੰਨੇ ਪੁਲਿਸ ਲਾਉਣ ਚੱਕੀ ਹੋਈ ਐ ਪੁਲਿਸ ਮਰਦਾਂ ਦੋ ਜਾਕਮੀ ਹੋਏ ਆ ਇਹ ਸਭ ਕੀ ਪਰ ਮਾਮਲਾ ਦਰਜ ਕੀਤਾ ਹੈ ਇਹਨਾਂ ਸੱਚ ਜਿਹੜਾ ਨੇ ਕ੍ਰਿਸਟਲ ਕੋਮ ਦੀ ਕੋਸ਼ਿਸ਼ ਕੀਤੀ ਹੈ ਹਾਂ ਦੇਖੋ ਇੱਕ ਪਾਸੇ ਤਾਂ ਪੰਜਾਬ ਸਰਕਾਰ ਦਾ ਜਿਹੜਾ ਆ ਮਨ ਸਾਹਿਬ ਵੀ ਅਸੀਂ ਕੋਈ ਵੀ ਨਸ਼ਿਆਂ ਦੇ ਪ੍ਰਤੀ ਕਿਤੇ ਬੱਸ ਵੀ ਕੰਪਲੇਟ ਆਉਂਦੀ ਹੈ ਤਾਂ ਇਮੀਡੀਏਟ ਰੈਕਸ਼ਨ ਕਰਨਾ ਹੈ ਤੇ ਦੂਸਰੇ ਪਾਸੇ ਜੇ ਪੰਚਾਇਤ ਨੂੰ ਜਬ ਮੁਖੀਏ ਬੰਦੇ ਨੂੰ ਅਸੀਂ ਪੁੱਛਦੇ ਆਂ ਪਈ ਕਹਿੰਦੇ ਆਂ ਵੀ ਸਾਨੂੰ ਘਰ ਦੱਸ ਦਿਓ ਅਸੀਂ ਉਹਨੂੰ ਵੈਰੀਫਾਈ ਕਰਨਾ ਤੂੰ ਸਾਡਾ ਸਹਿਯੋਗ ਦੋ ਉਹ ਉਲਟਾ ਹੀ ਜਾ ਕੇ ਪੁਲਿਸ ਪਾਰਟੀ ਦੇ ਗੱਲ ਪੈਣ ਤੇ ਫੇਰ ਮਾੜੀ ਗੱਲ ਹੈ ਤੇ ਅਸੀਂ ਇਸ ਵਕਤ ਜਿਹੜਾ ਹੈ ਇੰਨੇ ਲੋਕਾਂ ਦਾ ਬੰਗਲਾ ਜਿਹਾ ਐਸਲੇ ਜਿਹਨੇ ਬੰਦੇ ਉੱਥੇ ਇਕੱਠੇ ਹੋਏ ਬਾਈ ਨੇਮ ਜਿਹੜੇ ਆ ਚਾਰ ਬੰਦਿਆਂ ਤੇ ਪਰਚਾ ਦਾ ਚ ਤੇ ਨਾਲ ਵੀ ਹੋ ਰਿਹਾ ਨਾਮ ਨੂੰ ਬਾਜੰਨੇ ਸੋ ਕੀ ਇਹ ਬੰਦਾ ਉਹ ਆਸਤਾਜ਼ ਦਾਖਲਿਆ ਕਾਫੀ ਜਾ ਕੇ ਸੀਰੀਅਸ ਹੈ ਤੇ ਸਟਾ ਉਹਨਾਂ ਦੇ ਹੈਗੀਆਂ ਕਾਫੀ ਤੇ ਕਿਉਂਕਿ ਗੁੱਜੀਆਂ ਸਟਾ ਉਹਨਾਂ ਦੀ ਬਹੁਤ ਲੱਗੀਆਂ ਹੋਰਾ ਮੁਕੀ ਇਹਨਾਂ ਦੀ ਵਰਦੀ ਪਾੜੀ ਗਈ ਹੈ ਵੈਜ ਲਾਤੇ ਗਏ ਪਾਗ ਲਾਤੀ ਗਈ ਇੱਥੇ ਤੱਕ ਅੱਛਾ ਨਹੀਂ ਅਜੇ ਨਹੀਂ ਅਜੇ ਤਾਂ ਇਨਵੈਸਟੀਗੇਸ਼ਨ ਦਾ ਪੜਿਆ ਇਨਵੈਸਟੀਗੇਸ਼ਨ ਕਰਾਂਗੇ ਤੇ ਅਸੀਂ ਉਹ ਵੀ ਸਾਡੇ ਲੋਕ ਹੀ ਹੈ ਪਿੰਡ ਵਾਸੀ ਵੀ ਸਾਡੇ ਲੋਕ ਹੀ ਹੈ ਅਸੀਂ ਕਹਿੰਦੇ ਜੇ ਸੱਚ ਹੈ ਸੱਚ ਦੇ ਕਨਸੈਪਟ ਤੇ ਰਹੀਏ ਸਭ ਤੋਂ ਵੱਡਾ ਕੋਈ ਨਹੀਂਗਾ ਪੁਲਿਸ ਇਹਨਾਂ ਦੇ ਹੈਲਪ ਲਈ ਲੋਕਾਂ ਦੀ ਹੈਲਪ ਲਈ ਲੋਕਾਂ ਦਾ ਹੈਲਪ ਇੰਨੀ ਗੱਲ ਪੁੱਛਣ ਦੇ ਵਿੱਚ ਹੀ ਇੱਕ ਪੁਲਿਸ ਮਲਾਜ ਨੂੰ ਮਲਾਜ ਨੂੰ ਕੁੱਟ ਦੋ ਉਹ ਮਾਰੀ ਗੱਲਿਆ